ਕਿ ਲੱਖੇ ਦੇ ਗਲ ਪੈਣਾ, ਲੱਖੇ ਦੀ ਮੁਰਦਾਬਾਦ ਕਰ ਦੋ, ਮੁਰਦਾਬਾਦ ਨਹੀਂ ਮੈਨੂੰ ਕੋਈ ਚੱਕਰ ਨਹੀਂ, ਪਰ ਜੇ ਭਰਾਵੋ ਉੱਠ ਕੇ ਕੋਈ ਚਾਰ ਬੰਦੇ ਕਹਿ ਦੇਣਗੇ ਵੀ ਅਸੀਂ ਵੀਡੀਓ ਬਣਾ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਪਾਲਤੂ, ਕੋਈ ਬੌਕਰ ਦੇ ਛੱਡੇ ਹੋਏ, ਕੋਈ ਕਾਂਗਰਸੀਆਂ ਦੇ, ਕੋਈ ਬੀਜੇਪੀ ਦੇ ਵੀ ਉੱਠ ਕੇ ਲੱਖੇ ਦੀ ਪੱਗ ਨੂੰ ਹੱਥ ਪਾ ਲਾਂਗੇ, ਉਹ ਤਾਂ ਬਾਈ ਬਰਦਾਸ਼ਤ।
ਲੱਖਾ ਸਿਧਾਣਾ ਨੇ ਹੁਣ ਵਿਰੋਧ ਕਰਨ ਦੇ ਨਾਮ ਤੇ ਉਹਨਾਂ ਨੂੰ ਬਦਨਾਮ ਕਰਨ ਵਾਲਿਆਂ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਤੇ ਲੱਖਾ ਸਿਧਾਣਾ ਦਾ ਪਿਛਲੇ ਕਈ ਦਿਨਾਂ ਤੋਂ ਕਈ ਥਾਈਂ ਵਿਰੋਧ ਦੇਖਣ ਨੂੰ ਮਿਲਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵਿਰੋਧ ਦੀਆਂ ਕਈ ਵੀਡੀਓਜ਼ ਵੀ ਸਾਹਮਣੇ ਆਈਆਂ, ਪਰ ਹੁਣ ਇਸ ਮਾਮਲੇ ਤੇ ਲੱਖਾ ਸਿਧਾਣਾ ਨੇ ਚੁੱਪੀ ਤੋੜੀ ਹੈ।
ਲੱਖਾ ਕਰਦੇ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਇਹਨਾਂ ਦੇ ਮਨ 'ਚ, ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਵੀ ਜੇ ਕਿਸੇ ਦੇ ਮਨ 'ਚ ਕੋਈ ਮੇਰੇ ਪ੍ਰਤੀ, ਮੇਰੀ ਜ਼ਿੰਦਗੀ ਪ੍ਰਤੀ, ਮੇਰੇ ਕੰਮਾਂ ਪ੍ਰਤੀ ਸਵਾਲ ਨੇ, ਤਾਂ ਬਾਈ ਮੈਂ ਮੋਰਚੇ 'ਚ ਵੀ ਹੁੰਨਾ, ਮੈਂ ਪਿੰਡਾਂ 'ਚ ਵੀ ਹੁੰਨਾ, ਤੁਸੀਂ ਬੈਠ ਕੇ ਸਵਾਲ ਪੁੱਛ ਲਿਓ। ਜੇ ਮੈਂ ਸਵਾਲ ਤੋਂ ਆਨਾਕਾਨੀ ਕਰਦਾ ਫਿਰ ਮੈਂ ਤੁਹਾਡਾ ਦੇਣਦਾਰ ਹਾਂ। ਜੇ ਮਕਸਦ ਹੀ ਇਹ ਹੈਗਾ ਕਿ ਬਾਈ ਆਇਆ ਅਸੀਂ ਪਹਿਲਾਂ ਹੀ ਵੀਡੀਓ ਤਿਆਰ ਕਰੀ ਬੈਠੇ ਆਂ ਕਿ ਲੱਖੇ ਦੇ ਗਲ ਪੈਣਾ, ਲੱਖੇ ਦੀ ਮੁਰਦਾਬਾਦ ਕਰ ਦੋ, ਮੁਰਦਾਬਾਦ ਨਹੀਂ ਮੈਨੂੰ ਕੋਈ ਚੱਕਰ ਨਹੀਂ, ਮੁਰਦਾਬਾਦ ਕਰ ਦੋ। ਜੇ ਕੋਈ ਬੰਦਾ ਇਹ ਮਨਸਾ ਲਈ ਬੈਠਾ ਮਨ ਦੇ ਵਿੱਚ ਕਿ ਲੱਖੇ ਦੀ ਅਸੀਂ ਬੇਇੱਜ਼ਤੀ ਕਰਨੀ ਹੈ, ਔਰ ਪੱਗ ਤਾਂ ਭਰਾਵੋ ਲਹਾਈ ਨਹੀਂ ਜਾਂਦੀ ਕਿਸੇ ਤੋਂ, ਪੱਗ ਨਹੀਂ ਅਸੀਂ ਲਹਾਉਣ ਆਉਂਦੇ, ਤੇ ਨਾ ਇਹ ਭੁਲੇਖਾ ਕੋਈ ਵਹਿਮ ਮਨ ਚ ਪਾਲ ਲਿਓ। ਦੇਖੋ ਅਸੀਂ ਕੋਈ ਸ- ਨਾ ਅਸੀਂ ਕੋਈ ਬਦਮਾਸ਼ ਆ, ਠੀਕ ਆ, ਉਹ ਇੱਕ ਦੌਰ ਸੀਗਾ, ਕੋਈ ਬੀਤਿਆ ਹੋਇਆ ਸਾਡਾ ਸਮਾਂ ਸੀਗਾ, ਤੇ ਨਾ ਅਸੀਂ ਕਿਸੇ ਨੂੰ ਕੋਈ ਧਮਕੀ ਦਿੰਨੇ ਆ, ਨਾ ਸਾਨੂੰ ਲੋੜ ਆ। ਅਸੀਂ ਆਪਣਾ ਕੰਮ ਕਰ ਰਹੇ ਆ। ਪਰ ਜੇ ਭਰਾਵੋ ਉੱਠ ਕੇ ਕੋਈ ਚਾਰ ਬੰਦੇ ਕਹਿ ਦੇਣਗੇ ਵੀ ਅਸੀਂ ਵੀਡੀਓ ਬਣਾ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਪਾਲਤੂ, ਕੋਈ ਬੌਕਰ ਦੇ ਛੱਡੇ ਹੋਏ, ਕੋਈ ਕਾਂਗਰਸੀਆਂ ਦੇ, ਕੋਈ ਬੀਜੇਪੀ ਦੇ ਵੀ ਉੱਠ ਕੇ ਲੱਖੇ ਦੀ ਪੱਗ ਨੂੰ ਹੱਥ ਪਾ ਲਾਂਗੇ, ਉਹ ਤਾਂ ਬਾਈ ਬਰਦਾਸ਼ਤ ਹੋਣੀ।
ਲੱਖਾ ਸਿਧਾਣਾ ਨੇ ਵਿਰੋਧ ਕਰਨ ਵਾਲਿਆਂ ਪਿੱਛੇ ਵਿਰੋਧੀ ਧਿਰ ਦੇ ਹੱਥ ਹੋਣ ਦਾ ਇਲਜ਼ਾਮ ਲਗਾਇਆ। ਲੱਖਾ ਸਿਧਾਣਾ ਮੁਤਾਬਕ ਵਿਰੋਧੀ ਧਿਰਾਂ ਦੇ ਵਰਕਰ ਉਸ ਦਾ ਜਾਣਬੁੱਝ ਕੇ ਵਿਰੋਧ ਕਰ ਰਹੇ ਨੇ। ਇਸ ਦੌਰਾਨ ਲੱਖਾ ਸਿਧਾਣਾ ਨੇ ਵਿਰੋਧ ਕਰਨ ਦੇ ਨਾਮ ਤੇ ਉਹਨਾਂ ਨੂੰ ਬਦਨਾਮ ਕਰਨ ਵਾਲਿਆਂ ਨੂੰ ਸਿੱਧੀ ਚੇਤਾਵਨੀ ਵੀ ਦਿੱਤੀ।
ਮੇਰਾ ਸੋਸ਼ਲ ਮੀਡੀਆ ਤੇ ਵਿਰੋਧ ਕੌਣ ਕਰ ਰਹੇ ਨੇ? ਬਾਦਲਾਂ ਦੇ, ਕਾਂਗਰਸੀਆਂ ਦੇ, ਆਮ ਆਦਮੀ ਪਾਰਟੀ ਦੇ, ਬੀਜੇਪੀ ਦੇ ਜਿਹੜੇ ਖਰੀਦੇ ਹੋਏ ਪੇਡ ਬੰਦੇ ਨੇ, ਉਹ ਬੈਠ ਕੇ ਮੇਰਾ ਵਿਰੋਧ ਕਰ ਰਹੇ ਆ। ਹੁਣ ਲਗਾਤਾਰ ਇਹ ਸਾਰੀਆਂ ਧਿਰਾਂ, ਸਾਰੀਆਂ ਪਾਰਟੀਆਂ ਮੇਰੇ ਖਿਲਾਫ ਇੱਕ ਮਾਹੌਲ, ਇੱਕ ਵਰਤਾਂਤ ਸਿਰਜ ਰਹੇ ਨੇ ਕਿ ਲੱਖੇ ਦੇ ਖਿਲਾਫ ਇੱਕ ਪ੍ਰਾਪੇਗੰਡਾ ਚਲਾ ਕੇ ਲੱਖੇ ਨੂੰ ਬਦਨਾਮ ਕਿਵੇਂ ਕਰਨਾ। ਸੋ ਸਾਰਾ ਮਾਹੌਲ ਸਿਰਜਿਆ ਜਾ ਰਿਹਾ। ਇਹਨਾਂ ਦੇ ਬੰਦੇ ਹੀ ਕਿਸਾਨੀ ਮੋਰਚੇ ਦੇ ਵਿੱਚ ਵੀ ਮੁਰਦਾਬਾਦ ਮੁਰਦਾਬਾਦ ਲੱਖਾ ਕਰਦੇ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਇਹਨਾਂ ਦੇ ਮਨ 'ਚ, ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਵੀ ਜੇ ਕਿਸੇ ਦੇ ਮਨ 'ਚ ਕੋਈ ਮੇਰੇ ਪ੍ਰਤੀ, ਮੇਰੀ ਜ਼ਿੰਦਗੀ ਪ੍ਰਤੀ, ਮੇਰੇ ਕੰਮਾਂ ਪ੍ਰਤੀ ਸਵਾਲ ਨੇ, ਤਾਂ ਬਾਈ ਮੈਂ ਮੋਰਚੇ 'ਚ ਵੀ ਹੁੰਨਾ, ਮੈਂ ਪਿੰਡਾਂ 'ਚ ਵੀ ਹੁੰਨਾ, ਤੁਸੀਂ ਬੈਠ ਕੇ ਸਵਾਲ ਪੁੱਛ ਲਿਓ।
ਜੇ ਮੈਂ ਸਵਾਲ ਤੋਂ ਆਨਾਕਾਨੀ ਕਰਦਾ ਫਿਰ ਮੈਂ ਤੁਹਾਡਾ ਦੇਣਦਾਰ ਹਾਂ। ਜੇ ਮਕਸਦ ਹੀ ਇਹ ਹੈਗਾ ਕਿ ਬਾਈ ਆਇਆ ਅਸੀਂ ਪਹਿਲਾਂ ਹੀ ਵੀਡੀਓ ਤਿਆਰ ਕਰੀ ਬੈਠੇ ਆਂ ਕਿ ਲੱਖੇ ਦੇ ਗਲ ਪੈਣਾ, ਲੱਖੇ ਦੀ ਮੁਰਦਾਬਾਦ ਕਰ ਦਿਓ, ਮੁਰਦਾਬਾਦ ਨਹੀਂ ਮੈਨੂੰ ਕੋਈ ਚੱਕਰ ਨਹੀਂ, ਮੁਰਦਾਬਾਦ ਕਰ ਦਿਓ। ਜੇ ਕੋਈ ਬੰਦਾ ਇਹ ਮਨਸਾ ਲਈ ਬੈਠਾ ਮਨ ਦੇ ਵਿੱਚ ਕਿ ਲੱਖੇ ਦੀ ਅਸੀਂ ਬੇਇੱਜ਼ਤੀ ਕਰਨੀ ਹੈ, ਔਰ ਪੱਗ ਤਾਂ ਭਰਾਵੋ ਲਹਾਈ ਨਹੀਂ ਜਾਂਦੀ ਕਿਸੇ ਤੋਂ, ਪੱਗ ਨਹੀਂ ਅਸੀਂ ਲਹਾਉਣ ਆਉਂਦੇ, ਤੇ ਨਾ ਇਹ ਭੁਲੇਖਾ ਕੋਈ ਵਹਿਮ ਮਨ ਚ ਪਾਲ ਲਿਓ। ਦੇਖੋ ਅਸੀਂ ਕੋਈ ਸ- ਨਾ ਅਸੀਂ ਕੋਈ ਬਦਮਾਸ਼ ਹਾਂ, ਠੀਕ ਆ, ਇੱਕ ਦੌਰ ਸੀਗਾ ਕੋਈ ਬੀਤਿਆ ਹੋਇਆ ਸਾਡਾ ਸਮਾਂ ਸੀਗਾ, ਤੇ ਨਾ ਅਸੀਂ ਕਿਸੇ ਨੂੰ ਕੋਈ ਧਮਕੀ ਦਿੰਨੇ ਆ, ਨਾ ਸਾਨੂੰ ਲੋੜ ਆ, ਅਸੀਂ ਆਪਣਾ ਕੰਮ ਕਰ ਰਹੇ ਆ। ਪਰ ਜੇ ਭਰਾਵੋ ਉੱਠ ਕੇ ਕੋਈ ਚਾਰ ਬੰਦੇ ਕਹਿ ਦੇਣਗੇ ਵੀ ਅਸੀਂ ਵੀਡੀਓ ਬਣਾ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਪਾਲਤੂ, ਕੋਈ ਬੌਕਰ ਦੇ ਛੱਡੇ ਹੋਏ, ਕੋਈ ਕਾਂਗਰਸੀਆਂ ਦੇ, ਕੋਈ ਬੀਜੇਪੀ ਦੇ ਵੀ ਉੱਠ ਕੇ ਲੱਖੇ ਦੀ ਪੱਗ ਨੂੰ ਹੱਥ ਪਾ ਲਾਂਗੇ, ਉਹ ਤਾਂ ਬਾਈ ਬਰਦਾਸ਼ਤ ਹੋਣੀ ਨਹੀਂ। ਇਸੇ ਕਰਕੇ ਤਾਂ ਤੁਰੇ ਫਿਰਦੇ ਆ। ਸਵਾਲ ਆ ਤੁਹਾਡੇ ਜੀ ਆਇਆਂ ਨੂੰ, ਜਦੋਂ ਮਰਜ਼ੀ ਸਵਾਲ ਉੱਠ ਕੇ ਜਿਹੜੇ ਮਰਜ਼ੀ ਚੈਨਲਾਂ ਤੇ ਆ ਜਾਓ, ਮੀਡੀਆ ਬੁਲਾ ਲਿਓ, ਜਿਹੜਾ ਮਰਜ਼ੀ ਸਵਾਲ ਹੈ ਮੈਨੂੰ ਬੈਠ ਕੇ ਸਵਾਲ ਕਰ ਲਿਓ। ਪਰ ਦੋ ਤਿੰਨ ਥਾਈਂ ਰੌਲਾ ਗੋਲਾ ਐਂ ਪੈ ਗਿਆ, ਮਨ 'ਚ ਭੁਲੇਖਾ ਵੀ ਪਹਿਲਾਂ ਹੀ ਵੀਡੀਓ ਕੱਢੀ ਬੈਠੇ ਹੁੰਦੇ, ਤਿਆਰ ਹੁੰਦੇ ਆ ਵੀ ਲਾਲਾ ਲਾਲਾ ਜੀ ਕਰ ਦਿਓ, ਰੌਲਾ ਜਿਹਾ ਪਾ ਦਿਓ ਵੀ ਲੱਖੇ ਦੀ ਬੇਇੱਜ਼ਤੀ ਕਰਤੀ, ਬੇਇੱਜ਼ਤੀ ਕਰਤੀ। ਜਾਂ ਮੈਨੂੰ ਦੱਸ ਦਿਓ ਵੀ ਲੱਖੇ ਨੇ ਭਰਾਵੋ ਹੁਣ ਤੱਕ ਕੋਈ ਗਦਾਰੀ ਕੀਤੀ ਹੋਵੇ ਪੰਜਾਬ ਦੇ ਨਾਲ, ਕੋਈ ਧੋਖਾ ਕਮਾਇਆ ਹੋਵੇ ਲੋਕਾਂ ਦੇ ਨਾਲ, ਕੋਈ ਪਿੱਠ ਛੁਰਾ ਮਾਰਿਆ ਹੋਵੇ। ਲੱਖਾ ਲੜ ਰਿਹਾ ਹੁਣ ਤੱਕ, ਕਦੇ ਪੰਜਾਬੀ ਬੋਲੀ ਲਈ, ਕਦੇ ਪੰਜਾਬ ਦੇ ਪਾਣੀਆਂ ਲਈ, ਕਦੇ ਪ੍ਰਵਾਸ ਤੇ ਮੈਂ ਗੱਲ ਕਰਦਾ, ਕਦੇ ਜ਼ਮੀਨਾਂ ਨਾ ਵੇਚਣ ਦੀ ਮੈਂ ਗੱਲ ਕਰਦਾ, ਬਾਈ ਜ਼ਮੀਨਾਂ ਨਾ ਵੇਚੋ, ਨਾ ਪੰਜਾਬ ਛੱਡ ਕੇ ਭੱਜੋ, ਪੰਜਾਬ ਖਾਲੀ ਹੋ ਰਿਹਾ, ਆਪਣੀ ਬੋਲੀ ਆਪਣੇ ਵਿਰਸੇ ਨੂੰ ਸਾਂਭੋ। ਲੱਖਾ ਅੱਜ ਦਾ ਨਹੀਂ, ਲੱਖਾ ਕਈ ਸਾਲ ਤੋਂ ਬਈ ਘਰੋਂ ਨਿਕਲਿਆ ਹੋਇਆ, ਤੁਰਿਆ ਹੋਇਆ, ਦਿਨ ਰਾਤ ਲੜ ਰਿਹਾ ਲੱਖਾ। ਪਰ ਇਹ ਇੱਕ ਮਾਹੌਲ ਹੁੰਦਾ ਹੈ ਕਿ ਤੁਹਾਡੇ ਲਈ ਲੜਨ ਵਾਲੇ ਬੰਦਿਆਂ ਦੇ ਖਿਲਾਫ ਇੱਕ ਮਾਹੌਲ ਬਣਾਇਆ ਜਾਂਦਾ ਹੈ, ਉਹਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਇਹ ਸਟੇਟ ਦੀਆਂ ਵੀ ਚਾਲਾਂ ਹੁੰਦੀਆਂ ਨੇ, ਏਜੰਸੀਆਂ ਦੀਆਂ ਵੀ ਖੇਡਾਂ ਹੁੰਦੀਆਂ ਨੇ ਵੀ ਜਿਹੜਾ ਬੰਦਾ ਆਪਣੇ ਲੋਕਾਂ ਦੀ ਆਵਾਜ਼ ਬਣਦਾ ਹੈ, ਆਪਣੇ ਲੋਕਾਂ ਨੂੰ ਸਹੀ ਰਾਹ ਦਿਖਾਉਂਦਾ ਹੈ, ਉਹ ਬੰਦੇ ਨੂੰ ਜਾਂ ਤਾਂ ਲੋਕਾਂ 'ਚ ਬਦਨਾਮ ਕਰ ਦਿਓ ਪ੍ਰਾਪੇਗੰਡੇ ਰਾਹੀਂ, ਨਾ ਬਦਨਾਮ ਹੋਇਆ ਕੋਈ ਨਾ ਕੋਈ ਝੂਠਾ ਮੂਠਾ ਮੁਕੱਦਮਾ ਮੜ ਕੇ ਅੰਦਰ ਦੇ ਦਿਓ, ਫੇਰ ਵੀ ਨਾ ਸੂਤ ਆਇਆ ਤਾਂ ਅਖੀਰਲਾ ਹਥਿਆਰ ਹੁੰਦਾ ਉਹਨੂੰ ਮਰਵਾ ਦਿਓ। ਇਹ ਤਿੰਨ ਤਰ੍ਹਾਂ ਦੇ ਹਥਿਆਰ ਭਰਾਵੋ ਸਟੇਟ ਏਜੰਸੀਆਂ ਵਰਤਦੀਆਂ ਆਈਆਂ ਨੇ।
ਤੇ ਲੱਖਾ ਸਿਧਾਣਾ ਨੇ ਤਮਾਮ ਪਾਰਟੀ ਆਗੂਆਂ ਨੂੰ ਡਿਬੇਟ ਕਰਨ ਦਾ ਚੈਲੰਜ ਵੀ ਦਿੱਤਾ। ਲੱਖਾ ਸਿਧਾਣਾ ਮੁਤਾਬਕ ਉਸ ਦੀ ਪਿਛਲੀ ਜ਼ਿੰਦਗੀ ਨੂੰ ਅੱਗੇ ਲਿਆ ਕੇ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਉਸ ਬਾਰੇ ਤਮਾਮ ਵਿਰੋਧੀ ਧਿਰਾਂ ਦੇ ਆਗੂ ਕਦੇ ਵੀ ਉਸ ਤੋਂ ਕੋਈ ਵੀ ਸਵਾਲ ਪੁੱਛ ਸਕਦੇ ਨੇ।
ਸੋ ਉਹੀ ਮਾਹੌਲ ਅੱਜ ਮੈਂ ਦੇਖ ਰਿਹਾ ਕਿ ਇਹ ਲਗਾਤਾਰ ਜਿੰਨੇ ਬਾਦਲਾਂ ਬਾਦਲਾਂ ਦੀ ਵੱਧ ਪੂਛ ਨੂੰ ਅੱਗ ਲੱਗੀ ਹੋਈ ਆ। ਆਓ ਬੈਠੇ ਤੁਹਾਡਾ ਕਦੇ ਸੁਖਬੀਰ ਬਾਦਲ ਆ ਜੇ, ਕੋਈ ਵੱਡਾ ਤੁਹਾਡਾ ਬਿਠਾ ਦਿਓ, ਕੋਈ ਤੁਹਾਡੇ ਬੌਕਰ ਵਾਲੇ ਤੁਸੀਂ ਲਿਆਓ, ਕੋਈ ਕਾਂਗਰਸ ਕੋ ਤੁਸੀਂ ਲਿਆਓ, ਕੋਈ ਬੀਜੇਪੀ ਵਾਲੇ ਤੁਸੀਂ ਲਿਆਓ, ਮੈਂ ਆਉਣ ਨੂੰ ਤਿਆਰ ਹਾਂ। ਮੇਰੇ ਬਾਰੇ ਜੋ ਮਰਜ਼ੀ ਸਵਾਲ ਪੁੱਛ ਲਿਓ।
ਪਰ ਐ ਜੇ ਜਿਵੇਂ ਤੁਸੀਂ ਬਣਾਈ ਬੈਠੇ ਹੋ ਮਾਹੌਲ ਵੀ ਐ ਤੁਸੀਂ ਬਦਨਾਮ ਕਰ ਦੋਗੇ, ਐ ਨਹੀਂ ਮੈਂ ਬਦਨਾਮ ਹੁੰਦਾ। ਲਾਓ ਜ਼ੋਰ, ਮੈਂ ਕਹਿੰਦਾ ਜੋ ਹਰ ਬੰਦੇ ਨੂੰ ਸੋਸ਼ਲ ਮੀਡੀਆ ਤੇ ਬੋਲਣ ਦਾ ਹੱਕ ਹੈ ਬਾਈ, ਬੋਲੇ ਜੀ ਸਦਕੇ ਬੋਲਿਓ, ਸਾਰਥਕ ਤਰੀਕੇ ਦੇ ਨਾਲ, ਸ਼ਬਦਾਵਲੀ ਵਧੀਆ ਹੋਣੀ ਚਾਹੀਦੀ ਹੈ ਬੰਦੇ ਦੀ, ਜੋ ਮਰਜ਼ੀ ਬੋਲੀ ਜਾਓ, ਮੈਂ ਨਹੀਂ ਕਿਸੇ ਨੂੰ ਰੋਕਦਾ, ਜੋ ਜੀ ਚੋਂ ਮਨ ਚਾਹੁੰਦਾ ਬੋਲੋ। ਪਰ ਜਿਹੜੇ ਭਰਾ ਮੇਰੇ ਕੋਲ ਕੋਈ ਸਵਾਲ ਪੁੱਛਣਾ ਚਾਹੁੰਦੇ ਆ, ਜੀ ਸਦਕੇ ਮੈਂ ਸਵਾਗਤ ਕਰੂੰਗਾ। ਮੈਂ ਚੌਦਾਂ ਜਨਵਰੀ ਨੂੰ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਸ਼ੁਰੂ ਕੀਤੀ ਸੀ ਤੇ ਮੈਂ ਉਸ ਦਿਨ ਹੀ ਕਿਹਾ ਸੀ ਬਾਈ ਜਿਹਨੇ ਕੋਈ ਸਵਾਲ ਕਰਨਾ ਜੀ ਸਦਕੇ ਆਓ, ਮੈਂ ਤਿਆਰ ਹਾਂ। ਮੈਂ ਅੱਜ ਵੀ ਕਹਿੰਦਾ ਮੈਂ ਤਿਆਰ ਹਾਂ। ਪਰ ਜੇ ਉੱਥੇ ਬੰਦੇ ਆ ਕੇ ਕੋਈ ਬਾਦਲਾਂ ਦੇ ਛੱਡੇ ਹੋਏ ਜਾਂ ਕੋਈ ਦੂਜੀਆਂ ਤੀਜੀਆਂ ਧਿਰਾਂ ਦੇ ਛੱਡੇ ਹੋਏ ਜਾਂ ਬੋਕਰਾਂ ਦੇ ਜਾਂ ਕੋਈ ਕਾਂਗਰਸੀਆਂ ਦੇ ਵੀ ਲੱਖੇ ਦੇ ਗਲ ਪੈ ਜੋ ਜੀ ਲੱਖੇ ਦੀ ਬੇਇੱਜ਼ਤੀ ਕਰਦੇ, ਉਹ ਤਾਂ ਸਾਥੋਂ ਭਰਾਵੋ ਕਰਾਉਣੀ ਕਰਾਈ ਜਾਣੀ ਨਹੀਂ। ਸੋ ਇਸ ਕਰਕੇ ਆਹੀ ਅਪੀਲ ਆ, ਕੱਲ ਨੂੰ ਉਹਦਾ ਭੋਗ ਆ ਨੌਜਵਾਨ ਦਾ, ਸ਼ੁਭਕਰਨ ਦਾ, ਬੱਲੋ ਪਿੰਡ ਜ਼ਿਲ੍ਹਾ ਬਠਿੰਡਾ, ਉੱਥੇ ਵੀ ਪਹੁੰਚਿਓ। ਤੇ ਆ ਬੀਜੇਪੀ ਵਾਲਿਆਂ ਨੂੰ ਘੇਰ ਕੇ ਛਿੱਤਰਾਂ ਦੇ ਹਾਰ ਗਲ ਚ ਪਾਉਣੇ ਆ ਵੀ ਤੁਸੀਂ ਮਿਸ਼ਰੇ ਟੈਣੀ ਵਰਗਿਆਂ ਨੂੰ ਟਿਕਟਾਂ, ਸਾਡੇ ਨੌਜਵਾਨਾਂ ਦੇ ਗੋਲੀਆਂ, ਤੇ ਆ ਦੂਜੇ ਬਾਦਲ ਵਾਲੇ ਅੰਦਰ ਖਾਤੇ ਸਮਝੌਤਾ ਤੈਅ ਹੈ ਇਹਨਾਂ ਦਾ, ਛੇ ਪੰਜ ਦੋ, ਛੇ ਬਾਦਲ ਨੇ ਲੜਨਾ ਸੀ, ਪੰਜ ਲੜਨੀਆਂ ਸੀਗੀਆਂ ਬੀਜੇਪੀ ਵਾਲਿਆਂ ਨੇ, ਦੋ ਦੇਣੀਆਂ ਸੀ ਢੀਂਡਸਾ ਗਰੁੱਪ ਨੂੰ, ਛੇ ਪੰਜ ਗਿਆਰਾਂ ਤੇ ਦੋ ਤੇਰਾਂ, ਇਹਨਾਂ ਦਾ ਸਮਝੌਤਾ ਹੋ ਚੁੱਕਿਆ ਸੀ। ਇਹ ਕਿਸਾਨੀ ਮੋਰਚਾ ਸ਼ੁਰੂ ਹੋ ਗਿਆ, ਹੋ ਸਕਦਾ ਹੁਣ ਵੀ ਹੋ ਜੇ, ਅੰਦਰ ਖਾਤੇ ਇੱਕੋ ਹੀ ਨੇ। ਇੱਕ ਪਾਸੇ ਕਹਿੰਦੇ ਅਸੀਂ ਕਿਸਾਨਾਂ ਨਾਲ ਆ, ਬਾਦਲਾਂ ਨੇ ਜੁੰਡਲੀ ਕਹਿੰਦੀ ਹੈ, ਦੂਜੇ ਪਾਸੇ ਅੰਦਰ ਖਾਤੇ ਬੀਜੇਪੀ ਨਾਲ ਗੱਲਾਂ ਚੱਲ ਰਹੀਆਂ ਨੇ ਲਗਾਤਾਰ। ਸੋ ਭਰਾਵੋ, ਇੱਥੇ ਪੰਜਾਬ ਦੇ ਲੋਕੋ ਸਮਝੋ, ਤੁਹਾਡਾ ਕੋਈ ਦਰਦ ਹੀ ਨਹੀਂ ਬਾਈ। ਤੁਹਾਡੇ ਪੁੱਤ ਮਾਰੇ ਜਾ ਰਹੇ ਆ, ਤੁਹਾਡੀਆਂ ਨਸਲਾਂ ਤਬਾਹ ਹੋ ਰਹੀਆਂ ਨੇ, ਤੁਹਾਡੀਆਂ ਜ਼ਮੀਨਾਂ ਖੋਹਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ, ਤੁਹਾਡੀ ਸੱਭਿਅਤਾ ਨੂੰ ਖਤਮ ਕਰਨ ਦੀ ਵਿਉਂਤਬੰਦੀ ਪੂਰੀ ਬਣਾਈ ਜਾ ਚੁੱਕੀ ਆ। ਆਪਣੀ ਲੜਾਈ ਆਪ ਲੜਨੀ ਪੈਂਦੀ ਹੈ, ਆਪਣੇ ਹੱਥੀਂ ਆਪਣੇ ਕਾਜ ਸਵਾਰਨਾ ਪੈਂਦਾ ਹੈ, ਇੱਥੇ ਦੂਜੇ ਦੇ ਕੋਈ ਫਰਿਸ਼ਤੇ ਦੀ ਉਡੀਕ ਨਾ ਕਰੋ। ਸੋ ਉੱਠ ਕੇ ਹੁਣ ਤੱਕ ਘਰਾਂ ਤੋਂ ਬਾਈ ਬਾਹਰ ਆ ਜਾਓ।
ਦੱਸ ਦਈਏ ਕਿ ਪਿਛਲੇ ਦਿਨੀ ਲੱਖਾ ਸਿਧਾਣਾ ਦਾ ਪਹਿਲਾਂ ਪਟਿਆਲਾ ਦੇ ਪਾਤੜਾਂ 'ਚ ਅਤੇ ਫਿਰ ਬਠਿੰਡਾ ਦੇ ਪਿੰਡ ਕੋਟ ਸ਼ਮੀਰ 'ਚ ਵਿਰੋਧ ਹੋਇਆ ਸੀ। ਇਲਜ਼ਾਮ ਲੱਗੇ ਸੀ ਕਿ ਕਿਸਾਨੀ ਅੰਦੋਲਨ ਕਾਰਨ ਲੱਖਾ ਸਿਧਾਣਾ ਦਾ ਇਹ ਵਿਰੋਧ ਹੋਇਆ। ਹਾਲਾਂਕਿ ਬਾਅਦ 'ਚ ਵਿਰੋਧ ਨੂੰ ਲੈ ਕੇ ਵੱਖੋ ਵੱਖਰੀਆਂ ਕਹਾਣੀਆਂ ਸੁਣਨ ਨੂੰ ਮਿਲੀਆਂ, ਪਰ ਇਸ ਪੂਰੇ ਮਾਮਲੇ ਤੇ ਲੱਖਾ ਸਿਧਾਣਾ ਹੁਣ ਤੱਕ ਚੁੱਪ ਹੀ ਰਹੇ। Bureau report, Central Punjab T V.